ਜਿੱਥੇ ਇਹ ਧਰਤੀ ਬਹਾਦਰ ਸੂਰਬੀਰ ਬਚਨ ਕੇ ਬਲੀ ਯੋਧਿਆਂ ਨਾਲ ਜਾਣੀ ਜਾਂਦੀ ਸੀ ਅੱਜ ਇਹ ਧਰਤੀ ਕਾਤਲਾਂ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ ਮੈਨੂੰ ਨਹੀਂ ਪਤਾ ਜੱਗੂ ਭਗਵਾਨ ਉਰੀਏ ਨੇ ਕਿੰਨੇ ਕੁ ਮਾੜੇ ਕੰਮ ਕੀਤੇ ਤੇ ਕਿੰਨੇ ਕੁ ਚੱਡੇ ਕੰਮ ਕੀਤੇ ਨਾ ਕਦੇ ਉਹਨੂੰ ਮੈਂ ਮਿਲਿਆ ਨਾ ਕਦੇ ਉਹ ਮੈਨੂੰ ਮਿਲਿਆ ਨਾ ਕਦੇ ਮੈਂ ਉਹਦੀ ਮਾਤਾ ਨੂੰ ਮਿਲਿਆ ਨਾ ਕਦੇ ਉਹ ਮੈਨੂੰ ਮਾਤਾ ਮਿਲੀ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਇਹ ਮਰਦਾਂ ਵਾਲਾ ਕੰਮ ਨਹੀਂ ਬਗੈਰਤਾਂ ਵਾਲਾ ਕੰਮ ਹੈ। ਦੁਸ਼ਮਣੀ ਮਰਦ ਸਿਰਾਂ ਨਿਭਾਉਂਦੇ ਆ ਤੇ ਮਰਦ ਇੱਕ ਦੂਜੇ ਦੀ ਹਿੱਕ ਚਵਾਜਦੇ ਆ ਨਾ ਕਿ ਉਹ ਔਰਤਾਂ ਦੇ ਉੱਤੇ ਬਾਤ ਕਰਦੇ ਆ। ਜੱਗੂ ਦੇ ਨਾਲ ਕੋਈ ਬੈਰ-ਨਰੋਧ ਹੋ ਸਕਦਾ ਈ ਕਿਉਂਕਿ ਲੰਬੇ ਸਮੇਂ ਤੋਂ ਇਸ ਕੰਮ ਦੇ ਵਿੱਚ ਮੈਨੂੰ ਨਹੀਂ ਪਤਾ। ਦੁਸ਼ਮਣੀ ਉਹਦੇ ਨਾਲ ਹੋ ਸਕਦੀ ਆ ਉਹਦੇ ਨਾਲ ਅਨੁਭਵ ਜੀ ਸਦਕੇ ਨਿਭਾਉਂਦੇ ਤੇ ਮਰਦਾਂ ਵਾਲੀ ਗੱਲ ਖੱਬਦੀ। ਸੀਨੇ ਤੇ ਵਾਰ ਕਰਦੇ ਸੀਨੇ ਤੇ ਪੁਜੀ ਖਾਂਦੇ। ਜਾਫਰ ਹੀ ਉਹਦੇ ਪਿੱਛੇ ਤੇ ਮਾਰ ਕਰਦੇ ਇੱਕ ਵੱਖਰਾ ਵਿਸ਼ਾ ਹੈ। ਲੇਕਿਨ ਕਿਸੇ ਦੀ ਮਾਂ ਤੇ ਵਾਰ ਕਰਨਾ, ਉਹਦੀ ਔਰਤ ਤੇ ਵਾਰ ਕਰਨਾ, ਉਹਦੇ ਬੱਚਿਆਂ ਨੂੰ ਕੱਟਨਾਪ ਕਰ ਲੈਣਾ ਜਾਂ ਉਹਨਾਂ ਨੂੰ ਮਾਰ ਦੇਣਾ ਇਹ ਕਿੱਥੋਂ ਦੀ ਬਾਤ ਰਹੀ ਹੈ? ਮੈਂ ਮੰਨਦਾ ਮਜਬੂਰੀ ਕਾਰਨ ਨੌਜਵਾਨਾਂ ਨੇ ਇਸ ਰਾਹ ਨੂੰ ਚੁਣਿਆ। ਨੌਕਰੀਆਂ ਨਹੀਂ ਮਿਲੀਆਂ, ਘਰਾਂ ਤੋਂ ਤੰਗ ਆ ਕੇ, ਮਜਬੂਰ ਆ ਕੇ ਲੋਕਾਂ ਦੀ ਜਲੀਲਤਾ ਲੋਕਾਂ ਨੇ ਜਲੀਲ ਇੰਨਾ ਕਰ ਦਿੱਤਾ ਕਿ ਮਜਬੂਰ ਹੋ ਕੇ ਤੁਹਾਡੇ ਹੱਥਾਂ 'ਚ ਹਥਿਆਰ ਆ ਗਏ ਜਿੱਥੇ ਕਿ ਤੁਹਾਨੂੰ ਵਾਪਸੀ ਕਰਨੀ ਚਾਹੀਦੀ ਤੁਸੀਂ ਉੱਥੇ ਦਿਨ-ਬਦ ਦਿਨ ਨਰਕ ਦੇ ਵਿੱਚ ਤਸਤੇ ਜਾ ਰਹੇ ਹੋ ਜੇ ਜੱਗੂ ਭਗਵਾਨਪੁਰੀਏ ਨਾਲ ਵੈਰ ਸੀ ਤੇ ਜੱਗੂ ਦੇ ਨਾਲ ਹੀ ਕੱਢਣਾ ਚਾਹੀਦਾ ਸੀ ਜੇ ਵੈਰ ਮੇਰੇ ਨਾਲ ਆ ਤੇ ਮੇਰੇ ਨਾਲ ਹੀ ਕੱਢਣਾ ਚਾਹੀਦਾ ਸੀ ਨਾ ਕਿ ਮੇਰੀ ਮਾਂ ਨਾਲ ਕੱਢਣਾ ਚਾਹੀਦਾ ਨਾ ਮੇਰੇ ਬੱਚਿਆਂ ਨਾਲ ਨਾ ਮੇਰੇ ਪਰਿਵਾਰ ਨਾਲ ਜੇ ਕੋਈ ਪੁਲਿਸ ਦਾ ਅਫਸਰ ਆ ਕੋਈ ਐਸਐਚਓ ਆ ਕੋਈ ਇੰਸਪੈਕਟਰ ਆ ਕੋਈ ਐਸਐਸਪੀ ਕੋਈ ਡੀਐਸਪੀ ਕੋਈ ਆਈਜੀ ਕੋਈ ਡੀਆਈਜੀ ਜੇ ਉਹਦੇ ਨਾਲ ਵੈਰ ਆ ਤੇ ਉਹਦੇ ਬੱਚਿਆਂ ਨਾਲ ਉਹਦੇ ਪਰਿਵਾਰ ਨਾਲ ਉਹਦੀ ਮਾਂ ਨਾਲ ਕੋਈ ਵੈਰ ਨਹੀਂ ਹੋਣਾ ਚਾਹੀਦਾ ਤੇ ਮੈਂ ਇਹ ਗੱਲ ਕਹਿਣਾ ਚਾਹੁੰਨਾ ਵੀ ਜਿੰਨਾ ਬੰਦਿਆਂ ਨੇ ਇਹ ਕੰਮ ਕੀਤਾ ਨਾ ਮੈਂ ਕਹਿੰਦਾ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਇਹ ਬਗੈਰਤਾ ਵਾਲਾ ਕੰਮ ਆ ਨਾ ਕਿ ਮਰਦਾਂ ਵਾਲਾ ਕੰਮ ਆ ਮਰਦਾਂ ਦੀ ਦਾਸਤਾਨ ਅੱਜ ਤੱਕ ਅਸੀਂ ਗਾਉਂਦੇ ਵੀ ਆਏ ਸਟੇਜਾਂ ਤੇ ਤੇ ਬਾਤਾਂ ਵੀ ਉਹਨਾਂ ਦੀਆਂ ਪੈਰੀਆਂ ਤੋਂ ਕਿ ਉਹਨਾਂ ਨੇ ਹਮੇਸ਼ਾ ਮਜ਼ਲੂਮ ਦੀ ਢਾਲ ਬਣ ਕੇ ਰਿਆ ਤੇ ਮਰਦਾਂ ਵਾਂਗ ਸਾਹਮਣਾ ਕੀਤਾ ਤੇ ਦੁਸ਼ਮਣ ਦੀ ਮਾਂ ਆ ਜਵੇ ਦੁਸ਼ਮਣ ਦੀ ਔਰਤ ਆ ਜਵੇ ਉਹਦੀ ਧੀ ਆ ਜਵੇ ਉਹਦੀ ਭੈਣ ਆ ਜਵੇ ਉਹਦਾ ਸਿਰ ਕੱਜਿਆ ਹੀ ਆ ਨਾ ਕਿ ਉਹਨਾਂ ਦਾ ਸਿਰ ਨਾਂਗੇ ਕੀਤੇ ਆ ਤੇ ਨਾ ਉਹਨਾਂ ਤੇ ਤਾਬੜ ਤੋੜ ਗੋਲੀਆਂ ਚਲਾਈਆਂ ਇਹ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਣਦੇ ਪਏ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਬਦ ਦਿਨ ਹੋਰ ਵਧਦੇ ਜਾ ਰਹੇ ਕਿਉਂਕਿ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਮਰੀਏ ਬੇਨਤੀ ਆ ਤੁਹਾਨੂੰ ਦੇਖੋ ਕਈਆਂ ਨੇ ਇਹ ਗੱਲ ਕਹਿਣੀ ਬਸ਼ਾਇਦ ਇਹ ਡਰਦਾ ਇਹ ਤਾਂ ਕਰਕੇ ਕਹਿੰਦੇ ਆ ਕਿ ਸਰਕਾਰ ਨੂੰ ਚਾਹੀਦਾ ਵੀ ਥੋੜਾ ਕੱਸ ਫੋਨ ਜਾ ਇਦਾਂ ਕੰਨ ਜੁਗਦਾ ਕਰਨ ਬਾਈ ਮੈਂ ਇੱਕ ਰੀ ਨਹੀਂ ਹਜ਼ਾਰੀ ਕਿਹਾ ਵੀ ਆਪਾਂ ਨੂੰ ਮਰਨ ਮਰਨ ਦੀ ਕੋਈ ਟੈਨਸ਼ਨ ਨਹੀਂ ਆਪਾਂ ਤੇ ਰੋਝੇ ਗੱਲ ਕਹਿੰਨੇ ਆ ਵੀ ਬਾਈ ਜੀਐਨ ਜਿਹੜੇ ਭਰਾ ਨੇ ਮਾਰਨਾ ਤੇ ਖੁੱਲਾ ਸੱਦਾ ਜਦੋਂ ਮਰਜ਼ੀ ਆ ਕੇ ਗੋਲੀਆਂ ਮਾਰੋ ਜੇ ਮੈਂ ਭੱਜ ਗਿਆ ਗਾੜੀ ਤੇ ਮੈਨੂੰ ਲੱਖ ਦੀ ਲਾਂਤ ਕਹਿ ਦੇਵੋ ਮੈਂ ਤੇ ਆਪ ਪੱਕਾ ਫਿਰੰਡਿਆ ਤੇ ਮੈਂ ਇਹਨਾਂ ਨਾਲ ਜਿਆਦਾ ਹਰਾਸਮੈਂਟ ਕਰ ਦਿੱਤਾ ਜਿਹੜੇ ਪੰਥਵਾਦ ਤੇ ਆਵਾਜ਼ਾਂ ਚੁੱਕੀਏ ਜਿਹੜੇ ਪੰਥਵਾਦ ਤੇ ਖੜੇ ਜਿਹੜੇ ਪੰਥ ਦੀਆਂ ਗੱਲਾਂ ਕਰਦੀਆਂ ਜਿਹੜੇ ਪੰਥ ਦਾ ਨਾਰਾ ਮਾਰਦੇ ਆ ਉਹ ਪੰਥ ਦੇ ਜਿਹੜੇ ਵਿੱਚ ਵੱਸਣ ਵਾਲੇ ਲੋਕ ਆ ਉਹ ਆਏ ਦਿਨ ਸਾਨੂੰ ਹਰਾਸਮੈਂਟ ਕਰਦੇ ਪਏ ਤੇ ਅਸੀਂ ਆਪ ਤੱਕੇ ਫਿਰਦੇ ਵੀ ਕੋਈ ਨਾ ਕੋਈ ਗੱਲ ਪਵੇ ਤੇ ਸਾਨੂੰ ਮਾਰੇ ਕਾਮ ਸੇ ਕਾਮ ਚਲੋ ਪਰਵਾਹ ਤੋਂ ਸੌਖਾ ਅਜੇ ਤੇ ਪੰਥ ਤੋਂ ਸੌਖਾ ਆ ਜਵੇ ਜਿਹੜੇ ਸਾਡੇ ਦੁਖੀ ਜਿਹੜੇ ਸਾਡੇ ਚਾਹਣ ਵਾਲੇ ਚਾਹੁੰਦੇ ਆ ਕਿ ਇਹ ਦੁਨੀਆ ਦੇ ਨਾਂ ਨਜ਼ਰ ਆਈਏ ਇਹ ਕਰਕੇ ਮੈਂ ਨਹੀਂ ਕਹਿੰਦਾ ਸਰਕਾਰ ਨੂੰ ਕਿ ਹਾਂ ਵੀ ਮੈਨੂੰ ਕੋ ਮਾਰਦੇ ਤੇ ਆਓ ਤੇ ਫਲਾਣਾ ਆਣਾ ਮੈਨੂੰ ਇਹੋ ਜਿਹੀ ਕੋਈ ਟੈਨਸ਼ਨ ਨਹੀਂ ਹੈਗੀ ਜਿੰਨੇ ਜਦੋਂ ਕਹਿੰਦੇ ਮਾਰਨਾ ਉਦੋਂ ਮਾਰ ਹੀ ਜਾਣਾ ਜਿੰਨੀ ਕਹਿੰਦੀ ਲਿਖੀ ਹੈ ਭੋਗੀ ਉਨੀ ਜਾਣੀ ਆ ਨਾ ਇੱਕ ਦਿਨ ਵੱਧ ਤੇ ਨਾ ਇੱਕ ਦਿਨ ਘੱਟ ਇੱਥੇ ਉਹ ਨਹੀਂ ਰਹਾ ਜਿਹੜੇ ਕਹਿੰਦੇ ਆਨੰਦ ਮਰਨ ਬਾਹਰ ਮਰਨ ਉੱਤੇ ਮਰਨ ਅੰਦਰ ਮਰਨ ਉਹ ਵੀ ਹੁਣੇ ਚੱਕ ਚੱਕ ਦਿੱਤੇ ਬਾਗ ਰੂ ਪਾ ਗਏ ਠੀਕ ਆ ਇਹ ਕਰਕੇ ਮੌਤ ਦਾ ਭੈਰ ਦਿਲ ਚੋਂ ਕੱਢ ਕੇ ਮੈਂ ਜੋ ਕੁਝ ਕਹਿ ਰਿਹਾ ਸਪੱਸ਼ਟ ਕਰਨ ਦਾ ਐ ਥੋਕ ਵਜਾ ਕਰ ਰਿਹਾ ਮਰਦਾਂ ਵਾਲਾ ਕੰਮ ਕਰੋ ਇੱਕ ਚ ਵੱਜੋ ਅਗਲੇ ਦੇ ਦੱਸ ਕੇ ਲੈਣ ਇਹ ਥੋੜਾ ਕੋਈ ਆਪਾਂ ਉਹਦੀ ਮਾਂ ਜਾਣਦੀ ਆ ਜਾਂ ਮੰਨ ਲਓ ਕਿ ਬੱਚਾ ਜਾਣਦਿਆ ਵਾ ਆਪਾਂ ਉਹਦੇ ਤੇ ਗੋਲੀਆਂ ਮਾਰ ਦਈਏ ਬਾਕੀ ਭਾਈ ਜਿਹੜੇ ਵੀ ਬੰਦੇ ਆ ਨਾ ਬੇਪੋ ਲੋਕਾਂ ਦੇ ਨਿਕਲ ਕੇ ਬੱਚੇ ਜਿਹੜੇ ਛੋਟੀ ਛੋਟੀ ਉਮਰ ਦੇ ਜਿਨ੍ਹਾਂ ਨੇ ਪੜ੍ਹ ਲੈ ਕੇ ਕੋਈ ਪੰਜਾਬ ਦਾ ਵਿਕਾਸ ਕਰਨਾ ਹੈ ਜਾਂ ਪੰਤੀ ਅਗਵਾਈ ਕਰਨੀ ਉਹ ਬੰਦੇ ਅੱਜ 5-5000 ਤੇ 10-10000 ਤੇ ਬੰਦੇ ਮਾਰਨ ਨੂੰ ਆਦੇ ਤੁਰ ਪੈਂਦੇ ਆ ਨਸ਼ਿਆਂ ਦੇ ਉੱਤੇ ਗਲਤਾਨ ਹੋਏ ਪਏ ਆ ਜਿਹੜੇ ਭੈਣ ਭਰਾ ਜਿਹੜੇ ਇਸ ਰਾਹ ਤੇ ਲੰਬੇ ਸਮੇਂ ਤੋਂ ਤੁਰਦੇ ਪਏ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਖਾਸ ਕਰਕੇ ਜਗੂ ਨੂੰ ਇਹ ਗੱਲ ਕਹਿਣਾ ਤੇ ਜਿੰਨੇ ਵੀ ਬਾਕੀ ਵੀ ਸਾਰਿਆਂ ਨੂੰ ਗੱਲ ਕਹਿਣਾ ਘਰਾਂ ਨੂੰ ਵਾਪਸੀ ਕਰਨੀ ਚਾਹੀਦੀ ਹੈ ਸਮੇਦਾਰੀ ਇਹ ਹੋਆ ਠੀਕ ਆ ਨਾ ਕਿ ਆਪਾਂ ਹੋਰ ਪੀੜੀ ਜਿਹੜੀ ਆ ਉਹਨੂੰ ਜੋੜ ਕੇ ਆਪਾਂ ਨਾਲ ਤੇ ਉਹਨਾਂ ਦੀ ਜ਼ਿੰਦਗੀ ਖਰਾਬ ਕਰੀਏ ਇਹ ਇਹ ਗੱਲ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਆ ਭਾਈ ਜੇਲਾ ਚ ਦਿਨ ਕੱਟਣਾ ਜੇ ਦੇਲ੍ਹਾ ਚ ਰਹਿਣਾ ਅਸ਼ੱਦ ਚੱਲਣਾ ਕੋਈ ਸੌਕਾ ਨਹੀਂ ਹੁੰਦਾ ਤੇ ਜੇ ਤੁਸੀਂ ਝੱਲ ਗਏ ਤਾਂ ਤੁਹਾਨੂੰ ਤੁਹਾਡਾ ਫਰਜ਼ ਇਹ ਬਣਦਾ ਜਿਹੜੀ ਨਵੀਂ ਪੀੜੀ ਉੱਠਦੀ ਪਈ ਨਾ ਇਹਨਾਂ ਦੇ ਦੋ ਦੋ ਲਫੇੜੇ ਮਾਰ ਕੇ ਇਹਨਾਂ ਨੂੰ ਆਖੋ ਵੀ ਕੰਜਰੋ ਇਹ ਰਾਹ ਨਾ ਆਓ ਇਹ ਰਾਹ ਨਲਕਦਾ ਰਾਹ ਵਾ ਇਹ ਚ ਕੋਈ ਸੁੱਖ ਨਹੀਂ ਹੈਗਾ ਪੈਸਾ ਨਾਲ ਕਦੇ ਕੋਈ ਸੁੱਖ ਨਹੀਂ ਹੁੰਦਾ ਜੇ ਹੁਣ ਕਰੋੜਾ ਅਰਬਾਂ ਖਰਬਾਂ ਰੁਪਈਆ ਬੰਦੇ ਦੇ ਕੋਲ ਹੋਵੇ ਬੰਦਾ ਜੇਲ੍ਹ ਚ ਬੈਠਾ ਉਹਨੂੰ ਕਾਹਦਾ ਸੁੱਖਾ ਕਾਦੀ ਆਜ਼ਾਦੀ ਆ ਉਹਨੂੰ ਇਹਨਾਂ ਲੋਕਾਂ ਨੂੰ ਇਹਨਾਂ ਬੱਚਿਆਂ ਨੂੰ ਦੱਸੋ ਵੀ ਆਜ਼ਾਦੀ ਦੀ ਜ਼ਿੰਦਗੀ ਜੀਣ ਵਾਸਤੇ ਚੰਗੀ ਪੜ੍ਹਾਈ ਕਰੋ ਚੰਗੀ ਐਜੂਕੇਸ਼ਨ ਹਾਸਲ ਕਰੋ ਔਰ ਬੜੀਆਂ-ਬੜੀਆਂ ਕੁਰਸੀਆਂ ਤੇ ਬੈਠੋ ਪੰਜਾਬ ਦਾ ਰਾਜ ਭਾਗ ਆਪ ਸੰਭਾਲੋ ਨਾ ਕਿ ਉਹ ਅਸਲਾ ਲੈ ਕੇ ਗੈਂਗਸਟਰ ਬਣ ਕੇ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰੋ ਇਹ ਕਰਕੇ ਮੈਂ ਜਿਹੜੇ ਵੀ ਇਹਨਾਂ ਬੰਦਿਆਂ ਨੇ ਕੰਮ ਕੀਤਾ ਨਾ ਮੈਂ ਉਹਨਾਂ ਨੂੰ ਇਹੋ ਕਹੂੰਗਾ ਲੱਖ ਦੀ ਲਾਨਤਾ ਤੁਹਾਡੀ ਆ ਉਹੀ ਜਗੂਦੇ ਵਾਰ ਕਰਦੇ ਮੈਂ ਕਦੀ ਅਜੇ ਤੱਕ ਨਹੀਂ ਬੋਲਿਆ ਪਹਿਲਾਂ ਇੰਨੀ ਵਾਰ ਹੋਇਆ ਮੈਂ ਕਿਸੇ ਗੱਲ ਤੇ ਕਦੀ ਕੋਈ ਨਹੀਂ ਬੋਲਦਾ ਮੈਂ ਸੋਚਦਾ ਨਾਲ ਨਾਲ ਆਪਸੀ ਮਸਲਾ ਤੇ ਸਾਨੂੰ ਬੋਲਣ ਦਾ ਇਹ ਵਿੱਚ ਕੋਈ ਅਧਿਕਾਰ ਨਹੀਂ ਹੈਗਾ ਯਾਰ ਪੰਜਾਬ ਦੇ ਵਿੱਚ ਬਸਣ ਵਾਲਾ ਭਾਵੇਂ ਕੋਈ Hindu ਆ ਮੁਸਲਮਾਨ ਆ ਸਿੱਖ ਆ ਸਾਈ ਆ ਉਹ ਮਾਂ ਤੇ ਸਾਰਿਆਂ ਦੀ ਮਾਂ ਹੀ ਹੁੰਦੀ ਆ ਮਾਂ ਦਾ ਕੋਈ ਧਰਮ ਥੁੜਾ ਹੁੰਦਾ ਜਾਤਾਂ ਪਾਤਾਂ ਧਰਮ ਮਜ਼ਬ ਅਹੀਂ ਬਣਾਏ ਆ ਮਾਂ ਦਾ ਕੋਈ ਧਰਮ ਨਹੀਂ ਹੁੰਦਾ ਮਾਂ ਮਾਂ ਹੀ ਹੁੰਦੀ ਆ ਉਹ ਕਿਸੇ ਦੇ ਬੱਚੇ ਨੂੰ ਬਰੋਂਦਾ ਵੇਖ ਇਹਨਾਂ ਦੇ ਉਹਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਮਿਹੌਸਲਾ ਦਿੰਦੀ ਆ ਠੀਕ ਹੈ ਤੇ ਇਸ ਕਰਕੇ ਸਾਰਿਆਂ ਨੂੰ ਇਹੋ ਹੀ ਆ ਤੇ ਬਾਈ ਸਿੱਧੇ ਰਾਹ ਤੇ ਆਓ ਤੇ ਬਾਕੀ ਬਾਈ ਜੱਗੂ ਨੂੰ ਇਹੋ ਹੀ ਆ ਵੀ ਹੌਸਲਾ ਤੇ ਮੇਰਾ ਭਰਾ ਮਹਾਰਾਜ ਚਰਨਾ ਜੀ ਅਰਦਾਸ ਕਰਦੇ ਆ ਮਾਧਾਨੂ ਮਹਾਰਾਜ ਆਪਣੇ ਚਰਨਾਂ 'ਚ ਨਵਾਸ ਬਖਸ਼ੇ ਤੇ ਗਾਂ ਵਾਸਤੇ ਬਾਈ ਤੈਨੂੰ ਇਹ ਬੇਨਤੀ ਕਰਦਾ ਵੀ ਬੱਚੇ ਜਿਹੜੇ ਨਵੇਂ ਉੱਠ ਰਹੇ ਨਾ ਜਿੱਥੋਂ ਤੱਕ ਤੇਰੀ ਪਹੁੰਚ ਆ ਜੇ ਮੇਰੀ ਆਵਾਜ਼ ਤੇਰੇ ਤੱਕ ਪਹੁੰਚੂਗੀ ਕਿਉਂਕਿ ਗੱਲ ਤੇ ਤੇਰੇ ਨਾਲ ਕਦੀ ਹੋਈ ਨਹੀਂ ਆ ਨਾ ਮੇਰਾ ਇਰਾਦਾ ਹੀ ਨਾ ਮੈਂ ਦੁਨਤੁਰਿਆ ਨਾ ਕਦੀ ਮੈਂ ਕਿਨੂੰ ਮਿਲਿਆ ਨਾ ਵਿਚਾਰਿਆ ਲੇਕਿਨ ਨਵੀਂ ਪੀੜੀ ਨੂੰ ਮੇਰਾ ਭਰਾ ਜੇ ਬਚਾ ਸਕਦਾ ਨਾ ਤੇ ਨਵੀਂ ਪੀੜੀ ਦੀ ਜ਼ਿੰਦਗੀ ਨੂੰ ਬਚਾ ਨਵੇਂ ਨੌਜਵਾਨ ਜਿਹੜੇ ਉੱਠ ਰਹੇ ਆ ਉਹਨਾਂ ਲੋਕਾਂ ਨੂੰ ਸਮਝਾਓ ਕਿ ਸਿੱਧੇ ਰਾਹ ਤੇ ਆਓ ਨਾ ਕਿ ਇਸ ਨਰਕ ਵੱਲੋਂ ਤੁਰੋ ਠੀਕ ਹੈ ਬਾਕੀ ਵੀ ਬਹੁਤ ਦੋਖਾ ਮਾਂ ਤੇ ਕਹਿੰਦੇ ਆ ਵੀ ਭਾਵੇਂ ਬਲਾਵੇ ਜਾਂ ਨਾ ਬਲਾਵੇ ਮਾਂ ਬੈਠੀ ਨਜ਼ਰ ਆਵੇ ਨਾ ਉਹਦੇ ਵਿੱਚ ਹੀ ਰੱਬ ਵਸਦਾ ਹੁੰਦਾ ਆਈਆਂ ਬਲਾਵਾਂ ਨੂੰ ਟਾਲ ਦਿੰਦੀ ਏ ਠੀਕ ਹੈ ਬਾਕੀ ਵੀ ਸਾਰੇ ਪੰਜਾਬ ਵਾਸੀਆਂ ਨੂੰ ਚਾਹੀਦਾ ਥੋੜਾ ਜਿਹਾ ਇਹਨਾਂ ਚੀਜ਼ਾਂ ਦੇ ਧਿਆਨ ਦੇਣ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਆਏ ਦਿਨ ਜਿਹੜੇ ਕਤਲ ਸ਼ਰੇਆਮ ਹੋ ਰਿਹਾ ਇਹਨਾਂ ਤੇ ਥੋੜੀ ਕਸ ਪਾਓ ਜੇ ਕਸ ਪਾਵਾਂਗੇ ਤੇ ਤਾਂ ਹੀ ਪੰਜਾਬ ਦਾ ਵਿਕਾਸ ਹੋਣਾ ਨੇ ਤੇ ਇੱਥੇ ਗੈਂਗਲੈਂਡ ਬਣ ਜਾਣਾ ਜੇ ਫਿਰ ਇੱਥੇ ਉਹ ਜਿੱਦਾਂ ਪਾਕਿਸਤਾਨ ਦੇ ਵਿੱਚ ਲੋਕ ਚੁੱਪੀ ਫਿਰਦੇ ਇੱਕ ਦੂਜੇ ਦੇ ਚਲਾਈ ਜਾਂਦੇ ਗੋਲੀਆਂ ਜਦੋਂ ਮਰਜੀ ਉਹੋ ਕੰਮ ਇਹਨਾਂ ਦੇ ਹੋਣਾ ਜੇ ਫਿਰ ਠੀਕ ਆ ਤੇ ਭਾਈ ਬਾਕੀ ਮਰਨਾ ਜੰਮਣਾ ਪ੍ਰਮਾਤਮਾ ਦੇ ਅਰਥ ਆ ਲੇਕਿਨ ਜਿਹੜਾ ਆਪਾਂ ਪਰਿਵਾਰਾਂ ਨੂੰ ਟਾਰਗੇਟ ਕਰ ਦੇਣਾ ਤੇ ਬਿਲਕੁਲ ਗਲਤ ਹੈ